ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਬਹੁਤ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈਆਂ ਦੇ ਇੱਕ ਆਹ ਪਲੂਣ ਵੱਛੀ ਸੇਲ ਆ ਗਈ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ। ਜਿਹਦੇ ਪਸੰਦ ਆ ਤਸੱਲੀ ਪਰਖ ਕਰਕੇ ਤੁਸੀਂ ਲਿਜਾ ਸਕਦੇ ਹੋ ਜੀ। ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ। ਨਾਮ ਦੱਸ ਦੇ ਬਾਈ।
ਨਾਮ ਰਣਜੀਤ ਸਿੰਘ ਜੀ।
ਠੀਕ ਆ ਬਾਈ।
ਪਿੰਡ ਹਾਂ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਘਰ ਲੋੜ? ਠੀਕ ਆ ਜੀ। ਠੀਕ ਆ ਬਾਈ ਜੀ। ਘਰ ਦੀ ਆਪਣੀ ਵੈੜ ਜੀ?
ਇਹ ਆਪਣੀ ਘਰ ਦੀ ਆ ਬਾਈ ਜੀ।
ਪਹਿਲਾ ਸੂਆ ਸੂੰਦੀ ਆ?
ਹਾਂ, ਪਹਿਲੇ ਸੂਏ ਸੂੰਦੀ ਹੈ।
ਦੰਦੋ ਬਾਈ ਇਹ?
ਦੰਦੋ ਖੀਰੀ ਹੈ ਜੀ।
ਠੀਕ ਆ ਬਾਈ। ਉਮਰ ਬਾਈ ਇਹਦੀ?
ਇੱਕੀਆਂ ਮਹੀਨਿਆਂ ਦੀ ਹੈ ਜੀ।
ਠੀਕ ਆ ਬਾਈ। ਇਹਦੀ ਮਾਂ ਦਾ ਰਿਕਾਰਡ ਕੋਈ?
ਮਾਂ ਦਾ ਰਿਕਾਰਡ ਸਤਾਈ ਅਠਾਈ ਲੀਟਰ ਦਾ ਜੀ।
ਠੀਕ ਆ, ਆਪਣੇ ਘਰ ਦੇ ਬਾਈ ਆ?
ਹਾਂ, ਘਰ ਦੀ ਆ।
ਠੀਕ ਆ ਬਾਈ। ਤੋਰ ਲਈ ਮਾੜੀ ਜੀ ਖੋਲ ਕੇ। ਦਿਨ ਕਿੰਨੇ ਲੈ ਜੀ ਬਾਈ ਹਜੇ ਇਹ?
ਕਹਿੰਦੇ ਹਫਤੇ ਦੀ ਕੱਚੀ ਆ ਬਾਈ।
ਠੀਕ ਆ ਜੀ। ਲਓ ਵੀ ਦੋਸਤੋ, ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਥੋੜਾ ਮੇਰਾ ਓਪਰਾ ਕਰਦੀ ਆ ਕਿ ਪਹਿਲਾ ਸੂਆ, ਜਾਤ ਬਰੀਡ ਬਹੁਤ ਆ ਗਈ। ਐਚ ਐਫ ਦੀ ਫੁੱਲ ਵੱਛੀ ਚੰਗੀ ਆ, ਦੰਦੋ ਖੀਰੀ ਆ ਗਈ ਤੇ ਬੋਦੀ ਵਾਲੀ ਵਹਿੜ, ਨਿੱਕਾ ਕੰਨ, ਸੋਹਣਾ ਥਣ ਹਵਾਨਾ ਵਾ, ਵੱਡੀ ਵੁੱਡੀ ਬਹੁਤ ਆ ਗਈ, ਵਜਨ ਬਹੁਤ ਆਗਾ, ਕੋਈ ਲਿੱਸੀ ਫਿੱਕੀ ਨਹੀਂ ਗੀ। ਸੋਹਣਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਆ। ਲੈ ਚੱਲ ਬਾਈ, ਲੈ ਚੱਲ। ਥੋੜਾ ਜਿਹਾ ਮੇਰਾ ਓਪਰਾ ਕਰਦੀ ਆ ਕਿਉਂਕਿ ਤੁਹਾਨੂੰ ਪਤਾ ਵੀ ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਕੋਈ ਓਪਰਾ ਬੰਦਾ ਨਹੀਂ ਆਉਂਦਾ ਬਾਈ ਦੇ ਘਰੇ। ਸੋਹਣਾ ਹਵਾਨਾ ਵਾ, ਥਣਾ ਸਾਹਿਬ ਬਹੁਤ ਚੰਗਾ ਵਾ। ਪਹਿਲਾਂ ਬੱਚੇ ਨੂੰ ਇਹੋ ਜਿਹਾ ਥਣ ਘੱਟ ਹੀ ਲੱਗਦਾ ਜਿਹੜਾ ਵੱਛੀ ਨੂੰ ਲੱਗਿਆ ਹੋਇਆ ਵਾ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ। ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆਗੇ। ਸੋਹਣੀ ਫੇਸ ਕੁਆਲਿਟੀ ਤੇ ਦੇਖ ਸਕਦੇ ਹੋ ਜੀ। ਬੋਦੀ ਬਾਦੀ ਪੂਰੀ ਚੰਗੀ ਆ, ਜਾਤ ਬਰੀਡ ਬਹੁਤ ਆ ਗਈ, ਲੇਵੇ ਦੀ ਬਹੁਤ।
ਲੇਵੇ ਦੀ ਵੀ ਬਹੁਤ ਜ਼ਿਆਦਾ।
ਹਜੇ ਵਾਲਟਰ ਸਾਰੇ ਕੱਢ ਕੇ ਸੂਣ ਗਏ ਨੇ ਤੇ ਵੇਖ ਸਕਦੇ ਵਾਲਟਰ ਬਹੁਤ ਪੰਜਾਂ, ਇੱਕ ਹਫ਼ਤੇ ਦੀ ਕੱਚੀ ਹੈਗੀ। ਫੁੱਲ ਜਾਤ ਬਰੀਡ ਆ। ਇੱਕ ਮਾੜੀ ਜਿਹੀ ਫੋੜ ਜੀ ਤੁਹਾਨੂੰ ਸੀਗੀ ਪਰਲੇ ਪਾਸੇ। ਇਹ ਐਚ ਐਫ ਜਾਤ ਵਾਲੀ ਵਹਿੜ ਦੇ ਵਿੱਚ ਆਮ ਹੀ ਆ ਜਾਂਦੀ ਆ, ਇਹ ਚੱਲਦੀ ਝੁਲਦੀ ਨਹੀਂ ਹੁੰਦੀ ਗੀ। ਇੱਕੀ ਮਹੀਨੇ ਸਿਰਫ ਇਹਦੀ ਉਮਰ ਹੈਗੀ। ਮੁੱਲ ਬਾਈ ਫਿਰ ਇਹਦਾ?
ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਏ।
ਠੀਕ ਹੈ ਜੀ। ਵਿੱਚੋਂ ਕੀ ਮਾਣ ਤਾਣ?
ਮਾਣ ਤਾਨ ਕਰ ਦਿਆਂਗੇ।
ਲਓ ਦੋਸਤੋ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਇਹਦਾ ਮੁੱਲ ਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਫੁੱਲ ਵੱਡੀ ਤੇ ਫੁੱਲ ਜਦ ਵੇਲੇ ਵਹਿੜ ਆ ਗਈ ਤੇ ਵੇਖ ਸਕਦੇ ਇੱਕ ਮਹੀਨਿਆਂ ਦੀ ਹਜੇ ਜਮਾਂ ਖੀਰੀ ਵੱਛੀ ਆ ਗਈ। ਬੋਦੀ ਬਾਦੀ ਚੈੱਕ ਤੁਹਾਨੂੰ ਕਰਾਤੀ ਹੈਗੀ। ਥਣ ਤੁਹਾਨੂੰ ਨੇੜੇ ਤੋਂ ਇੱਕ ਵਾਰੀ ਫਿਰ ਚੈੱਕ ਕਰਾ ਦਿੰਨੇ ਆਗੇ। ਸੋਹਣਾ ਥਣ ਆ ਕਰਮ ਵਾਲੇ ਦਾ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ। ਭਲਾ ਚੋਲੇ ਭਲਾ ਚੋਲੇ ਮਸ਼ੀਨ ਤੇ ਦੁੱਧ ਵੀ ਚੰਗਾ ਪਾ ਦੋਗੇ ਪਹਿਲੇ ਸੂਈ ਇਹ। ਅਠਾਈ ਦਾ ਰਿਕਾਰਡ ਆ ਦੁੱਧ ਦਾ, ਤੁਸੀਂ ਵੇਖ ਸਕਦੇ ਹੋ ਜੀ। ਮੁੱਲ ਜਿਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।